ਇੱਕ ਮਿੰਟ ਵੀਰੇ।
ਸਾਲਾ ਸੱਪ ਸਲੁੰਡੀ ਦਾ ਵੀੜਾ।
ਕੋਈ ਨਹੀਂ, ਉਸ ਦੇ ਅੰਦਰ ਸ਼ਾਰਟ ਹੈ। ਆਲੇ ਸ਼ੀਸ਼ਿਆਂ ਦੇ ਇਧਰ ਹੀ ਪਿੱਛੇ ਪਿੱਛੇ। ਆ ਜਾ ਅੱਗੇ।
ਇੱਕ ਮਿੰਟ ਹੱਸ।
ਲੋਗੋ ਲਾ ਜਲਦੀ ਜੇ ਲਾਉਣਾ ਨਹੀਂ ਵੀਰੇ। ਇੱਥੇ ਖੜੇ ਹੋ, ਕੀ ਹਾਦਸਾ ਹੋਇਆ ਜੀ? ਕਿਸ ਤਰੀਕੇ ਨਾਲ ਤੁਸੀਂ ਪਹੁੰਚੇ ਤੇ ਆਉਣ ਸਾਰ ਕੀ ਦੇਖਿਆ?
ਮੈਂ ਏਐਸਆਈ ਹਰਵਿੰਦਰਪਾਲ ਸਿੰਘ, ਇੰਚਾਰਜ ਸੜੱਕਿਆ ਸੁਰੱਖਿਆ ਫੋਰਸ ਭਵਾਨੀਗੜ੍ਹ। ਸਾਡਾ ਅੱਜ ਰੂਟ ਚੰਨੋ ਤੋਂ ਕੈਰੋਂ ਫੈਕਟਰੀ ਸੰਗਰੂਰ ਤੱਕ ਲੱਗਾ ਸੀ, ਤਾਂ ਰੂਟੀਨ ਵਿੱਚ ਗਸ਼ਤ ਕਰ ਰਹੇ ਸੀ ਅਸੀਂ, ਤਾਂ ਵਕਤ ਕਰੀਬ ਅੱਠ ਸਵਾ ਅੱਠ ਦਾ ਹੋਊਗਾ, ਤਾਂ ਸਾਨੂੰ ਆਮ ਰਾਹਗੀਰ ਤੋਂ ਮੈਸੇਜ ਮਿਲਿਆ ਕਿ ਇਸ ਤਰ੍ਹਾਂ ਪੀ ਆਰ ਟੀ ਸੀ ਦੀ ਬੱਸ ਵੀਡੀਓ ਕੋਚ ਜੋ ਹਨੀ ਹੋਟਲ ਹਨੀ ਹੋਟਲ ਭਵਾਨੀਗੜ੍ਹ ਮੇਨ ਰੋਡ ਪਰ ਹੈ, ਉੱਥੇ ਬੱਸ ਪਲਟ ਗਈ ਹੈ। ਤਾਂ ਅਸੀਂ ਤੁਰੰਤ ਮੌਕਾ 'ਤੇ ਪੁੱਜੇ, ਤਾਂ ਆ ਕੇ ਦੇਖਿਆ ਤਾਂ ਇੱਥੇ ਚੀਂਗ ਚਿੰਘਾੜਾ ਪੈ ਰਿਹਾ ਸੀ। ਅਸੀਂ ਆਮ ਰਾਹਗੀਰਾਂ ਦੀ ਮਦਦ ਨਾਲ ਕੰਟਰੋਲ ਰੂਮ 'ਤੇ ਇਤਲਾਹ ਦੇ ਕੇ ਹੋਰ ਐਂਬੂਲੈਂਸਾਂ ਦਾ ਇੰਤਜ਼ਾਮ ਕਰਕੇ ਵੱਖ-ਵੱਖ ਰੂਟਾਂ ਰਾਹੀਂ ਮਰੀਜ਼ਾਂ ਨੂੰ ਹਸਪਤਾਲ ਲੈ ਗਏ ਸੀ। ਕਰੀਬ ਚਾਰ ਪੰਜ ਗੇੜੇ ਮੈਂ ਖੁਦ ਲਾਏ ਸੀਗੇ ਅਤੇ ਬਾਰਾਂ ਤੇਰਾਂ ਮਰੀਜ਼, ਜਿਨ੍ਹਾਂ ਵਿੱਚੋਂ ਮੈਂ ਸਿਵਲ ਹਸਪੀਟਲ ਸੰਗਰੂਰ ਦਿਖਾਏ। ਇਸ ਸਾਰੇ ਕੰਮਕਾਰ ਵਿੱਚ ਮੇਰੇ ਸਟਾਫ ਨੇ ਵੀ ਮੇਰਾ ਸਾਥ ਦਿੱਤਾ। ਮੈਂ ਪਬਲਿਕ ਦਾ ਧੰਨਵਾਦ ਕਰਦਾ।
ਕਿਵੇਂ ਤੇ
ਜਿਨ੍ਹਾਂ
ਕਿੰਨੇ ਕੁ ਮਰੀਜ਼ ਫੱਟੜ ਹੋਏ ਆ?
ਜਦੋਂ ਤੁਸੀਂ ਉਰੇ ਪਹੁੰਚੇ ਉਦੋਂ ਹਾਲਾਤ ਕੀ ਸੀ ਜਦੋਂ ਪਹੁੰਚੇ ਤੁਹਾਡਾ ਫਾਰਮਰ ਹੋ ਕੇ?
ਕਰੀਬ ਜਦੋਂ ਅਸੀਂ ਇੱਥੇ ਆਏ ਹਾਂ ਤਾਂ ਇੱਥੇ ਚੀਂਗ ਚੰਘਿਆੜਾ ਪੈ ਰਿਹਾ ਸੀ, ਕੋਈ ਸਮਝ ਨਹੀਂ ਲੱਗ ਰਹੀ ਸੀ ਕੀ ਹੋਇਆ ਸੀ। ਨਾ ਸ਼ੀਸ਼ੇ ਟੁੱਟ ਰਹੇ ਸੀਗੇ, ਨਾ ਕੋਈ ਸਾਧਨ ਸੀ ਸ਼ੀਸ਼ੇ ਤੋੜਨ ਵਾਸਤੇ। ਪਬਲਿਕ ਨੇ ਇੱਟਾਂ ਵੱਟਿਆਂ ਦਾ ਹੀ ਸਹਾਰਾ ਲੈ ਕੇ ਸ਼ੀਸ਼ੇ ਤੋੜ ਕੇ ਮਰੀਜ਼ਾਂ ਨੂੰ ਅਸੀਂ ਮੌਕੇ 'ਤੇ ਲੈ ਕੇ ਗਏ ਹਸਪਤਾਲ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਫਿਲਹਾਲ ਕੋਈ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਆਈ, ਹਸਪੀਟਲ 'ਚੋਂ ਕਲੀਅਰ ਕਰਕੇ ਫਿਰ ਦੱਸਿਆ ਜਾਊ।
ਜਿਵੇਂ ਤੁਸੀਂ ਪਹੁੰਚੇ ਹੋ ਮੌਕੇ ਤੇ, ਬੱਸ ਪਲਟੀ ਹੋਈ ਸੀ, ਤੁਸੀਂ ਦੱਸ ਰਹੇ ਹੋ ਸਾਰੀਆਂ ਸਵਾਰੀਆਂ ਅੰਦਰ ਸੀ, ਉਦੋਂ ਅੰਦਰ ਦਾ ਮਾਹੌਲ ਕਿਵੇਂ ਸੀ? ਲਹੂ ਲੁਹਾਨ ਜਾਂ ਜਾਂ?
ਅੰਦਰ ਅੰਦਰ ਲਹੂ ਲੁਹਾਨ ਕੁਰਬਲ ਕੁਰਬਲ ਹੋ ਰਹੀ ਸੀ ਜੀ, ਕੋਈ ਸੁੱਝ ਨਹੀਂ ਰਿਹਾ ਸੀਗਾ। ਸਵਾਰੀਆਂ ਜਿਹੜੀਆਂ ਸੀ ਜਾਨ ਬਚਾ ਲਓ, ਜਾਨ ਬਚਾ ਲਓ ਦਾ ਰੌਲਾ ਪਾ ਰਹੀਆਂ ਸੀ।
ਪਿਛਲ ਮਾਰਦੇ ਪਿਛਲ ਤੇਰੀ ਜੇਬ 'ਚ ਪਿਛਲਾ।
ਇਹ ਵਾਲੀ ਚਾਹੀਦੀ ਨਹੀਂ ਫਿਰ ਤੈਨੂੰ ਵਿਕਾਸ ਹੈ ਵਿਕਾਸ।
ਹੂੰ।